ਇੱਕ ਤਾਂ ਖੱਬੀ ਲੱਤ ਹੈ ਨਹੀਂ, ਦੂਜੀ ਆ ਬਾਂਹ ਦੇਖੋ ਵੀਰ ਦੀ ਕਿ ਅੱਜ ਪੂਰੀ ਬਾਂਹ ਜਿਹੜੀ ਕੰਡਮ ਹੋਈ ਪਈ ਆ। ਦੇਖੋ, ਬਾਂਹ ਜਿਹੜੀ ਸਿੱਧੀ ਨਹੀਂ ਹੁੰਦੀ, ਦੇਖ ਲਓ, ਸਾਰੀ ਬਾਂਹ ਕੰਡਮ ਹੈ।
ਤਿੰਨ ਤਿੰਨ ਆਪਰੇਸ਼ਨ ਹੋਣੇ, ਇੱਕ ਪਲਾਸਟਿਕ ਸਰਜਰੀ ਦਾ ਹੋਣਾ ਹੈ ਸਾਰਾ।
ਹਾਂਜੀ।
ਬਾਂਹ ਮੇਰੀ ਇੱਥੇ ਤੱਕ ਮੈਨੂੰ ਪਤਾ ਲੱਗਦਾ ਆਪਣੇ ਆਪ ਨੂੰ।
ਅੱਛਾ ਜੀ।
ਆ ਥੱਲੇ ਮੈਨੂੰ ਮਾੜਾ ਨਹੀਂ ਪਤਾ ਲੱਗਦਾ ਹੈ, ਪਰ ਦਰਦ ਇੱਥੋਂ ਲੈ ਕੇ ਇੱਥੇ ਤੱਕ ਇੰਨਾ ਹੁੰਦਾ ਬਹੁਤ ਜ਼ਿਆਦਾ। ਆ ਦੋ ਜਗ੍ਹਾ ਆ ਆ ਤੇ ਤੀਜੀ ਜਗ੍ਹਾ ਆ ਆ, ਆਹ ਤਿੰਨਾਂ ਉਂਗਲਾਂ 'ਚ ਇੰਨਾ ਕੁ ਦਰਦ ਹੁੰਦਾ, ਇਹ ਨਹੀਂ ਮੇਰੇ ਤੇ ਝੱਲ ਹੁੰਦਾ ਹੈ।
ਅੱਛਾ ਜੀ।
ਹਾਂਜੀ, ਤਿੰਨ ਆਪਰੇਸ਼ਨ ਤਾਂ ਮੇਰੇ ਬਾਂਹ ਦੇ ਆ।
ਅੱਛਾ ਜੀ। ਅੱਛਾ ਜੀ।
ਇੱਕ ਜਾਣੀ ਮੇਰੇ ਸਿਰ 'ਚ ਸੱਟ ਲੱਗ ਗਈ ਸੀ, ਪੰਜਾਹ ਟਾਂਕੇ ਲੱਗੇ ਆ, ਤੇ ਇੱਕ ਨਿਗਾਹ ਦੀ ਜਾਣੀ ਬਲੌਕ ਹੋ ਗਈ ਨਾਲੀ, ਉਹ ਤਾਂ ਹੈਗਾ। ਮੈਨੂੰ ਸੱਜੇ ਪਾਸੇ ਨੂੰ ਸਾਹਮਣੇ ਠੀਕ ਦਿਖਦਾ, ਜੇ ਮੈਂ ਖੱਬੇ ਪਾਸੇ ਨੂੰ ਦੇਖਦਾ ਮੈਨੂੰ ਦੋ ਦਿਖਦੇ ਉੱਪਰ ਥੱਲੇ। ਆਹ ਹੁਣ ਵੀ ਦੇਖਦਾ ਮੈਂ ਬੈਠਾ, ਮੈਨੂੰ ਦੋ ਚਾਰ ਦਿਖਦੀਆਂ, ਜਾਣੀ ਦੋ ਥੱਲੇ ਦੋ ਉੱਪਰ, ਤੇ ਨਿਗਾਹ ਦਾ ਵੀ ਹੈਗਾ।
ਅੱਛਾ ਜੀ। ਸੋ ਪਿੰਡਾਂ 'ਚ ਖੁਸ਼ੀਆਂ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਕਿਸੇ ਦਾ ਦੁੱਖ ਦੇਖਿਆ ਜਾਵੇ। ਪਿੰਡਾਂ ਦੇ ਵਿੱਚ ਮੇਲੇ ਕਰਾਉਣ ਦਾ ਤਾਂ ਹੀ ਫਾਇਦਾ ਆ, ਪਿੰਡਾਂ 'ਚ ਕਬੱਡੀ ਕੱਪ ਕਰਾਉਣ ਦਾ ਤਾਂ ਹੀ ਫਾਇਦਾ ਆ ਜੇ ਆਪਾਂ ਕਿਸੇ ਗਰੀਬ ਦਾ ਦੁੱਖ ਦੇਖੀਏ। ਜਿੱਥੇ ਵੀਹ ਲੱਖ ਕਬੱਡੀ ਕੱਪ ਤੇ ਲੱਗ ਜਾਂਦਾ, ਇੱਥੇ ਲੱਖ ਰੁਪਇਆ ਕਿਸੇ ਗਰੀਬ ਤੇ ਨਹੀਂ ਲੱਗਦਾ। ਸੋ ਯਾਰ ਆਓ ਅੱਗੇ ਇਸ ਵੀਰ ਦੇ ਲਈ, ਇਹਨਾਂ ਭਰਾਵਾਂ ਦੇ ਲਈ, ਆਪਣੇ ਆਪਣੇ ਪਿੰਡਾਂ 'ਚ ਆਪ ਦੇਖੋ, ਸਾਨੂੰ ਵੀ ਆਉਣ ਦੀ ਲੋੜ ਨਹੀਂ। ਪਿੱਛੇ ਅਸੀਂ ਪੰਜ ਹਜ਼ਾਰ ਰੁਪਇਆ ਇਸ ਵੀਰ ਨੂੰ ਦੇ ਕੇ ਗਏ ਸੀ, ਜਿਸ ਵਿੱਚ ਉਹਨਾਂ ਨੇ ਤਿੰਨ ਹਜ਼ਾਰ ਰੁਪਇਆ ਇਲਾਜ ਤੇ ਲਾ ਲਿਆ ਔਰ ਦੋ ਹਜ਼ਾਰ ਰੁਪਇਆ ਇਹਨਾਂ ਕੋਲ ਹਜੇ ਬਚਦਾ ਹੈ। ਦੇਖੋ ਇਨਸਾਨੀਅਤ ਦੀ ਗੱਲ ਕਿ ਇਹਨਾਂ ਨੇ ਸਾਨੂੰ ਇਹ ਵੀ ਦੱਸਿਆ ਹੈ। ਪੀਜੀਆਈ ਭੇਜਿਆ ਸੀ, ਪੱਚੀ ਸੌ ਰੁਪਇਆ ਜਿਹੜਾ ਗੱਡੀ ਦਾ ਰੈਂਟ ਸੀ ਤੇ ਬਾਕੀ ਸੱਤ ਸੌ ਰੁਪਏ ਜਿਹੜਾ ਟੈਸਟਾਂ ਤੇ ਲੱਗੇ ਸੀ, ਅਠਾਰਾਂ ਸੌ ਰੁਪਇਆ ਜਿਹਨਾਂ ਦੇ ਕੋਲ ਬਚਦਾ, ਇਹਨਾਂ ਨੇ ਮੈਨੂੰ ਦੱਸਿਆ। ਸੋ ਮੈਂ ਪਹਿਲਾਂ ਤਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ ਜਿਹੜਾ ਸੱਚ ਦੱਸਿਆ। ਔਰ ਅੱਜ ਜਿਹੜਾ ਦੁਬਾਰਾ ਇਹਨਾਂ ਨੂੰ ਪੀਜੀਆਈ ਬੁਲਾਇਆ ਸੀ, ਉਦੋਂ ਜਿਹੜੇ ਇਹਨਾਂ ਦੇ ਕਾਹਦੇ ਟੈਸਟ ਹੋਏ, ਐਕਸਰੇ ਹੋਏ ਸੀਗੇ ਜੀ?
ਹਾਂਜੀ, ਐਕਸਰੇ ਹੋ ਗਏ ਸੀਗੇ ਮੇਰੇ ਤੇ ਬਾਕੀ ਹੋਰ ਟੈਸਟ ਸੀਗੇ, ਪੰਜ ਟੈਸਟ ਆ, ਜਾਣੀ ਉਹਨਾਂ ਦੀ ਫੀਸ ਭਰ ਦਿੱਤੀ ਸੀਗੀ ਅਸੀਂ।
ਹਾਂਜੀ। ਹਾਂਜੀ।
ਜਾਣੀ ਮੁੜ ਕੇ ਸਾਡੇ ਕੋਲ ਜਾਣ ਨੂੰ ਕਿਰਾਇਆ ਹੈ ਨਹੀਂ ਗਾ ਸੀਗਾ, ਘੱਟ ਸੀਗੇ ਪੈਸੇ, ਅਸੀਂ ਵੀ ਮੁੜ ਕੇ ਗਏ ਨਹੀਂ ਹੈ।
ਅੱਛਾ। ਸੋ ਮੈਂ ਤੁਹਾਨੂੰ ਦੱਸਦਾ ਕਿ ਵੀਰ ਜਿਹੜਾ ਬੱਸ 'ਚ ਨਹੀਂ ਜਾ ਸਕਦਾ, ਵੀਰ ਦੀ ਜਿਹੜੀ ਖੱਬੀ ਲੱਤ ਹੈ ਇਹ ਦੇਖੋ ਅੱਜ ਹੈ ਨੀ ਗੀ।
ਟੈਸਟ ਰਹਿੰਦੇ ਆ
ਇਹ ਅੱਜ ਤੋਂ ਦੋ ਹਜ਼ਾਰ ਤੇਈ 'ਚ ਜਿਹੜਾ ਇਹਨਾਂ ਦਾ ਦਸੰਬਰ ਮਹੀਨੇ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਜਿਹੜੀ ਇਹਨਾਂ ਦੀ ਖੱਬੀ ਲੱਤ ਜਿਹੜੀ ਕੱਟਣੀ ਪੈ ਗਈ ਸੀ।
ਸਤੰਬਰ ਮਹੀਨੇ,
ਕਿੱਡੀ ਦੁੱਖ ਵਾਲੀ ਗੱਲ ਹੈ ਕਿ ਅੱਜ ਵੀਰ ਇਕੱਲਾ ਹੀ ਘਰ 'ਚ ਕਮਾਉਣ ਵਾਲਾ ਕਿੱਦਾਂ ਅੱਜ ਬੈੱਡ ਦੇ ਉੱਤੇ ਬੈਠਾ ਆ। ਸੋ ਇੱਕ ਇਲਾਜ ਦੇ ਲਈ ਤਰਸ ਰਿਹਾ। ਸੋ ਮੈਂ ਆਪਣੀ ਭੈਣ ਵੱਲੋਂ, ਮੇਰੀ ਭੈਣ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਮਿਹਨਤ ਕਰਦੀ ਹੈ, ਮੈਂ ਉਹਦਾ ਨਾਮ ਜਿਹੜਾ ਗੁਪਤ ਰੱਖਣਾ ਚਾਹੁੰਦਾ।
ਕਲੀਅਰ ਨਹੀਂ ਦੇਖਦਾ।
ਉਸ ਭੈਣ ਵੱਲੋਂ ਤਿੰਨ ਹਜ਼ਾਰ ਰੁਪਏ ਦੀ ਸੇਵਾ ਹਜੇ ਪਰ ਮੇਰੇ ਕੋਲ ਆਈ ਨਹੀਂ ਹੈ, ਮੈਂ ਆਪਦੀ ਜੇਬ ਚੋਂ ਦੇ ਕੇ ਚੱਲਿਆ ਹਾਂ। ਸੇਵਾ ਜਿਹੜੀ ਉਹਨਾਂ ਨੇ ਮੈਨੂੰ ਅੱਜ ਕੱਲ੍ਹ 'ਚ ਭੇਜ ਦੇਣੀ ਹੈ। ਮੈਨੂੰ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਜਿਹੜੀ ਤਿੰਨ ਹਜ਼ਾਰ ਰੁਪਏ ਦੀ ਸੇਵਾ ਮੇਰੀ ਕਿਸੇ ਵੀ ਘਰ 'ਚ ਲਵਾ ਦਿਓ। ਸੋ ਮੈਂ ਇਹਨਾਂ ਨੂੰ ਤਿੰਨ ਹਜ਼ਾਰ ਰੁਪਏ ਹੋਰ ਦੇ ਕੇ ਚੱਲਾਂ ਕਿ ਜਿਹੜਾ ਇਹ ਆਪਣਾ ਦੁਬਾਰਾ ਸਵੇਰੇ ਪੀਜੀਆਈ ਜਾ ਕੇ ਜਿਹੜੇ ਰਹਿੰਦੇ ਟੈਸਟ ਉਹ ਕਰਵਾਉਣ ਤੇ ਜਿਹੜਾ ਇਹਨਾਂ ਦਾ ਇਲਾਜ ਜਲਦ ਤੋਂ ਜਲਦ ਜਿਹੜਾ ਸ਼ੁਰੂ ਹੋਵੇ। ਇਹਨਾਂ ਦੇ ਦੋ ਬੱਚੇ, ਇੱਕ ਬੇਟਾ ਹੈ, ਇੱਕ ਬੇਟੀ ਹੈ। ਤੁਸੀਂ ਪਹਿਲਾਂ ਵੀ ਪਰਿਵਾਰ ਦੀ ਵੀਡੀਓ ਦੇਖੀ ਹੋਣੀ ਆ। ਹਲੋ ਭਾਜੀ, ਦੋ ਹਜ਼ਾਰ ਰੁਪਇਆ ਹੋਰ, ਤਿੰਨ ਹਜ਼ਾਰ ਰੁਪਇਆ ਹੋਰ ਹੈ। ਬਾਕੀ ਰੁਝੇਵਿਆਂ ਤੋਂ ਪਿੱਛੇ ਹਟ ਕੇ ਇਸ ਭਰਾ ਦੀ ਜਿਹੜੀ ਬਾਂਹ ਫੜੋ ਤਾਂ ਜੋ ਇਹ ਵੀ ਵਿਚਾਰਾ ਜਲਦ ਤੋਂ ਜਲਦ ਠੀਕ ਹੋ ਸਕੇ, ਆਪਣਾ ਕੋਈ ਕੰਮ ਕਾਰ ਕਰੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਇਹ ਪਾਲ ਸਕੇ।
ਸਾਡੇ ਪਿੰਡੋਂ ਚੂੜਪੁਰ ਤੋਂ ਬਹੁਤ ਮੇਰੀ ਮਦਦ ਹੋਈ ਉਸ ਟਾਈਮ ਪਹਿਲਾਂ।
ਜੀ।
ਐਵੇਂ ਕਹਿੰਦੀ ਅੱਜ ਬਚਿਆ ਤੇ ਮੈਂ ਉਹਨਾਂ ਦੀ ਮਦਦ ਜਿਹਨੀ ਕੀਤੀ ਹੈ, ਜਿਹਨੀ ਮੈਨੂੰ ਆਪਣੇ ਵਰਗਾ ਸਮਝਿਆ, ਤਾਂ ਉਹਨਾਂ ਵਾਸਤੇ ਆ ਜੀ ਮੇਰੇ ਲਈ ਤਾਂ ਉਹ ਪਰਮਾਤਮਾ ਆ।
ਜੀ। ਜੀ।
ਜਿਹੜੇ ਬੰਦੇ ਨੇ ਮੈਨੂੰ ਚੱਕ ਕੇ ਉੱਥੋਂ ਐਂਬੂਲੈਂਸ ਕਰਾ ਕੇ ਮੈਨੂੰ ਭੇਜਿਆ, ਸਭ ਤੋਂ ਪਹਿਲਾਂ ਮੇਰੇ ਨੰਬਰ ਉਹਨਾਂ ਨੂੰ ਆ, ਉਹ ਮੇਰੇ ਪਰਿਵਾਰ ਵਾ, ਮੇਰੇ ਪਰਮਾਤਮਾ ਆ ਜਿਨ੍ਹਾਂ ਨੇ ਮੈਨੂੰ ਚੱਕ ਕੇ ਮੈਨੂੰ ਹਸਪੀਟਲ ਭੇਜਿਆ ਐਂਬੂਲੈਂਸ ਕਰਾ ਕੇ। ਠੀਕ ਆ, ਬਾਕੀ ਮੇਰਾ ਸਾਰਾ ਪਰਿਵਾਰ ਜਿਨ੍ਹਾਂ ਨੇ ਮੇਰੀ ਮਦਦ ਕੀਤੀ, ਮੈਂ ਤਹਿ ਦਿਲੋਂ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਜਿਹੜਾ ਮੈਂ ਅੱਜ ਉਹਨਾਂ ਕਰਕੇ ਜੀਂਦਾ ਬੈਠਾ ਮੈਂ।
ਕੋਈ ਕੋਈ ਨੀ, ਹੌਸਲਾ ਰੱਖ। ਸੋ ਦੇਖੋ ਵੀਰ ਦਾ ਦਰਦ। ਭੈਣਾ ਜੋ ਵੀਰ ਦੀ ਧਰਮ ਪਤਨੀ ਹੈ, ਇਹ ਵੀ ਵਿਚਾਰੀ ਘਰ ਸਿਲਾਈ ਦਾ ਕੰਮ ਕਰਦੀ ਆ ਔਰ ਸਿਲਾਈ ਦਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਅੱਜ ਪਾਲ ਰਹੀ ਆ। ਹੋਰ ਕੋਈ ਘਰ ਦੇ ਵਿੱਚ ਕਮਾਉਣ ਦਾ ਕੋਈ ਸਾਧਨ ਹੈ ਨਹੀਂ, ਕੋਈ ਇਨਕਮ ਹੈ ਨਹੀਂ। ਸੋ ਬੜਾ ਦੁੱਖ ਲੱਗਿਆ, ਅੱਜ ਭੈਣ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ ਭੈਣ ਆਪਾਂ ਆ ਰਹੇ ਹਾਂ। ਕਿ ਭੈਣ ਕਹਿੰਦੀ ਮੈਂ ਤਾਂ ਪਹਿਲੀ ਭਾਜੀ ਹਸਪੀਟਲ ਦੇ ਵਿੱਚ ਆ। ਮੈਂ ਕਿਹਾ ਕੀ ਹੋਇਆ, ਹਸਪੀਟਲ 'ਚ ਕਿਉਂ ਗਏ ਤੁਸੀਂ? ਭੈਣ ਕਹਿੰਦੀ ਮੇਰੇ ਵੀ ਜਿਹੜੀ ਰਸੋਲੀਆਂ ਆ। ਭੈਣ ਕਹਿੰਦੀ ਮੇਰੇ ਘਰ 'ਚ ਸਿਲੰਡਰ ਜਿਹੜਾ ਖਤਮ ਹੋਇਆ, ਸਿਲੰਡਰ ਲਈ ਵੀ ਪੈਸੇ ਹੈ ਨਹੀਂ। ਏਦਾਂ ਸੀ ਭੈਣ?
ਹਾਂਜੀ ਭਾਜੀ, ਸਿਲੰਡਰ ਕਿੰਨੇ ਦਿਨ ਹੋ ਗਏ ਖਤਮ ਹੋਏ ਨੂੰ।
ਬੁੱਧਵਾਰ ਦਾ ਜਿੱਦਣ ਅਸੀਂ ਪਹਿਲੇ ਦਿਨ ਗਏ ਸੀਗੇ ਚੰਡੀਗੜ੍ਹ ਨੂੰ, ਸਾਢੇ ਤਿੰਨ ਵਜੇ ਉੱਠਿਆ ਮੈਂ, ਉੱਠ ਕੇ ਨਹਾਤਾ, ਸਾਢੇ ਚਾਰ ਵਜੇ ਅਸੀਂ ਨਿਕਲਣਾ ਸੀਗਾ।
ਜੀ।
ਜਾਂ ਮੁੜ ਕੇ ਚਾਹ ਨੂੰ ਰੱਖੀ ਚਾਹ, ਤਾਂ ਚਾਹ ਨਹੀਂ ਸਾਡੀ ਬਣੀ, ਉੱਦਾਂ ਹੀ ਸਭ ਕੁਝ ਸਮਾਨ ਵਿੱਚ ਪਾ ਕੇ ਸਿਲੰਡਰ ਨਾਲ ਹੀ ਖਤਮ ਹੋ ਗਿਆ।
ਹਾਂਜੀ। ਅੱਛਾ ਜੀ।
ਅਸੀਂ ਜਾਣੀ ਚਾਹ ਵੀ ਪੀ ਕੇ ਨਹੀਂ ਗਏ, ਅੱਧੇ ਗਏ।
ਓ ਵਾਹਿਗੁਰੂ ਵਾਹਿਗੁਰੂ
ਚਾਹ ਵੀ ਅਸੀਂ ਉੱਥੇ ਜਾ ਕੇ ਸੱਤ ਅੱਠ ਵਜੇ ਅਸੀਂ ਪੀਤੀ ਜਾ ਕੇ, ਜਾਣੀ ਇੱਥੋਂ ਅੱਧੇ ਪਾਣੀ ਪੀ ਕੇ ਅੱਧੇ ਚੱਲ ਗਏ।
ਵਾਹਿਗੁਰੂ। ਸੱਤ ਦਿਨ ਹੋ ਗਏ ਘਰ 'ਚ ਸਿਲੰਡਰ ਵੀ ਹੈ ਨਹੀਂਗਾ। ਤੁਸੀਂ ਇਹਦੇ ਵਿੱਚੋਂ ਪਹਿਲਾਂ ਤਾਂ ਸਿਲੰਡਰ ਲਓ ਘਰ ਦਾ, ਠੀਕ ਹੈ ਜੀ? ਇਹ ਚੋਂ ਇੱਕ ਸਿਲੰਡਰ ਲੈ ਕੇ ਬਾਕੀ ਆਪਣਾ ਕਿਰਾਇਆ ਲਾ ਕੇ ਮੰਡੇ ਮੰਡੇ ਤੁਸੀਂ ਜਾਣਾ, ਠੀਕ ਹੈ ਜੀ?
ਹਾਂਜੀ, ਮੰਡੇ। ਹਾਂਜੀ।
ਮੰਡੇ ਨੂੰ ਤੁਸੀਂ ਇਹਨਾਂ ਨੂੰ ਲੈ ਕੇ ਜਾਣਾ ਤੇ ਹੋਰ ਵੀ ਜੋ ਇਲਾਜ ਦੇ ਲਈ ਖਰਚਾ ਆਣਾ, ਤੁਸੀਂ ਘਬਰਾਉਣਾ ਨਹੀਂ, ਤੁਸੀਂ ਬਸ ਇਲਾਜ ਕਰਾਉਣਾ। ਮੈਨੂੰ ਫੋਨ ਕਰ ਲੈਣਾ ਜਿੱਥੇ ਤੁਹਾਨੂੰ ਲੱਗਦਾ ਕੋਈ ਕਮੀ ਪੇਸ਼ੀ ਹੈ, ਠੀਕ ਹੈ ਜੀ? ਕੋਈ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਭਾਜੀ, ਬਸ ਉਹਨਾਂ ਦਾ ਇਲਾਜ ਹੋ ਜਾਵੇ, ਬਸ ਇਹੀ ਸਾਨੂੰ ਬਹੁਤ ਬੜੀ ਟੈਨਸ਼ਨ ਆ। ਬਸ ਇਹ ਚੱਲਦੇ ਫਿਰਦੇ ਹੋ ਜਾਣ, ਆਪਣੇ ਆਪ ਜੋਗੇ ਹੋ ਜਾਣ। ਬਾਕੀ ਚਲੋ ਬੱਚਿਆਂ ਦਾ ਤਾਂ ਮੈਂ ਆਪੇ ਕੰਮ ਕਾਰ ਕਰਕੇ ਗੁਜ਼ਾਰਾ ਕਰ ਲੈਣਾ, ਬਾਕੀ ਤਾਂ ਮੈਂ ਸਾਂਭ ਲੈ ਸਕਦੀ ਹਾਂ, ਪਰ ਮੈਂ ਇਹਨਾਂ ਦਾ ਇਲਾਜ ਨਹੀਂ ਕਰਾ ਸਕਦੀ। ਇਲਾਜ ਲਈ ਖਰਚਾ ਜ਼ਿਆਦਾ, ਪੈਸੇ ਜ਼ਿਆਦਾ ਚਾਹੀਦੇ ਆ, ਉਹ ਨਹੀਂ ਮੇਰੇ ਤੋਂ ਹੋ।
ਸੋ ਇੰਨੀਆਂ ਕੁ ਬੇਨਤੀਆਂ ਹੈ ਜੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।